ਫਗਵਾੜਾ ਸ਼ਹਿਰ ਦੇ ਮੁਹੱਲਾ ਸੰਤੋਖਪੁਰਾ ਦੇ ਬਾਹਰ ਇੱਕ ਅਣਪਛਾਤੇ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇਹ ਵਿਅਕਤੀ ਜੋ ਕਿ ਪਿਛਲੇ ਕਈ ਸਾਲਾਂ ਤੋਂ ਮੁਹੱਲੇ ਦੇ ਬਾਹਰ ਹੀ ਰਹਿੰਦਾ ਸੀ ਤੇ ਅੱਜ ਉਸ ਦੀ ਸਵੇਰੇ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੁਹੱਲਾ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦੇ ਸਵਾਲ ਖੜੇ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਕਰੀਬ ਸਵੇਰੇ 11 ਵਜੇ ਦੀ ਸੂਚਨਾ ਦਿੱਤੀ ਗਈ ਸੀ ਤਾਂ ਪੁਲਿਸ ਪ੍ਰਸ਼ਾਸਨ ਕਰੀਬ 4 ਵਜੇ ਘਟਨਾ ਵਾਲੀ ਜਗ੍ਹਾ ਤੇ ਪਹੁੰਚਦਾ ਹੈ ਤੇ ਇੰਨਾ ਸਮਾਂ ਲਾਸ਼ ਸੜਕ ਦੀ ਇੱਕ ਸਾਈਡ ਤੇ ਹੀ ਪਈ ਰਹੀ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਸਾਰਾ ਮਾਮਲਾ ਲਿਆਂਦਾ ਤਾਂ ਪੁਲਿਸ ਸਾਡਾ ਏਰੀਆ ਨਾ ਹੋਣ ਦਾ ਕਹਿ ਕੇ ਪੱਲਾ ਝਾੜਦੀ ਰਹੀ। ਉਹਨਾਂ ਕਿਹਾ ਕਿ ਕਰੀਬ 5 ਘੰਟਿਆਂ ਬਾਅਦ ਪੁਲਿਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਹੈ ਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿੱਚ ਰਖਾ ਦਿੱਤਾ ਗਿਆ। ਉਧਰ ਇਸ ਸੰਬੰਧੀ ਜਦੋਂ ਥਾਣਾ ਸਤਨਾਮਪੁਰਾ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸੰਤੋਖਪੁਰਾ ਮੁਹੱਲੇ ਦੇ ਬਾਹਰ ਕਿਸੇ ਵਿਅਕਤੀ ਦੀ ਲਾਸ਼ ਪਈ ਹੋਈ ਹੈ। ਉਹਨਾਂ ਦੱਸਿਆ ਕਿ ਉਕਤ ਵਿਅਕਤੀ ਦੀ ਕੋਈ ਪਛਾਣ ਨਹੀਂ ਹੋ ਸਕੀ। ਉਹਨਾਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ 72 ਘੰਟਿਆਂ ਲਈ ਪਹਿਚਾਣ ਲਈ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿੱਚ ਰਖਵਾ ਦਿੱਤੀ ਹੈ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਭਾਈ, ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਸੀਗੀ, ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਤਨਾਮਪੁਰੇ ਇਤਲਾਹ ਕਰਨ ਕਿ ਇਹ ਇੱਥੇ ਇੱਦਾਂ ਦਾ ਕੋਈ ਬੰਦਾ ਹੈ ਵੀ ਉਹ ਪਿਆ, ਉਹਨੂੰ ਕਿੱਥੇ ਲੈ ਕੇ ਜਾਣਾ। ਉਹ ਕਹਿੰਦੇ ਜੀ ਆਪਣੇ ਕਮੇਟੀ ਘਰ ਦੱਸੋ। ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਸਿਵਲ ਦੱਸੋ। ਭਾਈ, ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ। ਜੋ ਇੱਥੇ ਦੀਆਂ ਸਰਕਾਰਾਂ ਦੇ ਹਾਲਾਤ ਆ, ਕੁਛ ਨਹੀਂਗਾ ਬੰਦੇ ਲਈ। ਇਹਨਾਂ ਨੇ ਇੱਕ ਕੁੱਤਾ ਮਰਿਆ, ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ। ਥਾਣੇ ਵਾਲੇ ਗੇੜੀਆਂ ਪਾਈ ਜਾਂਦੇ ਆ। ਜੇ ਅਸੀਂ 112 ਤੇ ਕੀਤੀ ਕਾਲ, ਉਹ ਕਹਿਣ ਡੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ। ਜੇ ਉਹ ਆਏ, ਉਹ ਕਹਿੰਦੇ ਸਾਡਾ ਸਦਰ ਏਰੀਆ, ਸਾਡਾ ਨਹੀਂ ਏਰੀਆ ਪੈਂਦਾ। ਕੀ ਕੋਈ ਬੰਦੇ ਦੀ ਇੱਥੇ ਵੈਲਿਊ ਹੈ ਨਹੀਂ ਗੀ।
ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਮੱਲਾ ਸੰਤੋਖਪੁਰਾ ਜੀ।
ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ, ਇਹ ਕੀ ਮਾਮਲਾ ਹੈ?
ਇਹ ਲਵਾਰਸ ਆਪਣੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮਹੱਲੇ 'ਚ, ਕਰੀ ਪੁਲ ਤੇ ਚੱਲ ਜਾਣਾ, ਕਰੀ ਕਵਾਨਾ, ਕਿੱਧਰ ਵੀ ਘੁੰਮਦਾ ਰਹਿੰਦਾ ਹੁੰਦਾ ਸੀ ਇਹ। ਇੱਥੇ ਰੋਟੀ ਪਾਣੀ ਸਾਰੇ ਦਿੰਦੇ ਨੇ ਦੁਕਾਨ ਦੇ ਮੂਹਰੇ ਜਿੱਥੇ ਰਹਿੰਦਾ ਸੀਗਾ। ਇਹ ਪੂਰਾ ਹੋ ਗਿਆ ਅੱਜ।
ਠੀਕ ਆ। ਤੇ ਬੋਡੀ ਸਭ ਤੋਂ ਪਹਿਲਾਂ ਕਿਹਨੇ ਦੇਖੀ?
ਸਭ ਤੋਂ ਪਹਿਲਾਂ ਆਪਾਂ ਹੀ ਦੇਖੀ ਮਹੱਲੇ ਦੇ ਜਿੱਦਾਂ। ਹੁਣ ਤਾਂ ਕਾਫੀ ਟਾਈਮ ਹੋ ਗਿਆ ਜਦ ਦੇ ਅਸੀਂ ਲੱਗੇ ਆ, ਸੰਸਕਾਰ ਦਾ ਸਾਰਾ ਸਮਾਨ ਲੈ ਕੇ ਆਂਦਾ ਆ।
3 ਵੱਜ ਗਏ ਆ, ਕੋਈ ਪੁਲਿਸ ਵਾਲੇ ਨਹੀਂ ਆਏ ਮੌਕੇ ਤੇ?
ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ।
ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ?
ਸੂਚਨਾ ਦਿੱਤੀ, ਉਹ ਕਹਿੰਦੇ ਕਮੇਟੀ ਘਰ ਜਾਓ, ਉੱਥੇ ਹੀ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਕਮੇਟੀ ਘਰ ਗਏ, ਉਹ ਕਹਿੰਦੇ ਸਿਵਲ ਹਸਪਤਾਲ ਜਾਓ। ਸਿਵਲ ਹਸਪਤਾਲ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਹੁਣ ਦੱਸੋ ਕਿੱਥੇ ਜਾਈਏ?
ਏਰੀਆ ਕਿਹਦਾ ਪੈਂਦਾ ਇਹ ਥਾਣੇ ਦਾ? ਏਰੀਆ ਕਿਹਦਾ ਪੈਂਦਾ?
ਆਪਣਾ ਸਦਰ ਇੱਥੇ ਸੀੜੀ ਪੈਂਦਾ ਇੱਧਰ ਸਤਨਾਮਪੁਰ।
ਤੇ ਸਤਨਾਮਪੁਰੀ ਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ?
ਕੀਤਾ ਉੱਥੇ, ਉਹ ਕਹਿੰਦੇ ਸਾਡੀ ਕਹਿੰਦੇ ਹੈ ਨਹੀਂ ਕਾਰ, ਉੱਧਰ ਜਾਓ।
ਤੇ ਜਿਹੜੇ ਸਦਰ ਵਾਲੇ ਆਏ ਸੀ, ਇਹ ਕੀ ਕਰਨ ਆਏ ਸੀਗੇ?
ਇਹ ਵੀ ਉੱਦੇ ਬਸ ਗੇੜੀ ਮਾਰ ਕੇ ਚਲ ਗਏ ਜੀ।
ਡੈੱਡ ਬੋਡੀ ਕੋਈ ਨਹੀਂ ਚੱਕ ਕੇ ਲੈ ਕੇ ਗਿਆ?
ਕੋਈ ਨਹੀਂ ਚੱਕੇ ਜੀ।
ਇੱਕ ਸਤਨਾਮਪੁਰੇ ਦੇ ਮੁਲਾਜ਼ਮ ASI rank ਦੇ ਇੱਕ ਅਨਨੋਨ ਡੈੱਡ ਬੋਡੀ ਲੈ ਕੇ ਆਏ, ਜਿਸ ਦੀ ਉਮਰ ਕਰੀਬਨ 60 ਤੋਂ 65 ਸਾਲ ਹੈ, ਤੇ ਉਹ ਅਸੀਂ ਮੋਰਚਰੀ ਰਖਾ ਕੇ ਅਗੇਤਰੀ ਕਾਰਵਾਈ ਲਈ ਪੁਲਿਸ ਨੂੰ ਦੱਸ ਦਿੱਤਾ ਗਿਆ।
ਕੋਈ ਸਰ ਸੱਟ ਚੋਟ ਤਾਂ ਨਹੀਂ ਹੈਗੀ ਕੋਈ ਬਜ਼ੁਰਗ ਦੇ ਕਿਸੇ ਦੇ?
ਨਹੀਂ, ਇਹੋ ਜਿਹਾ।
ਸਰ, ਤੁਸੀਂ ਸਤਨਾਮਪੁਰੇ ਥਾਣੇ ਤੋਂ ਆਏ ਆ, ਕੀ ਮਾਮਲਾ ਜੀ?
ਸਾਨੂੰ ਇੱਕ ਟੈਲੀਫੋਨ ਆਇਆ ਸੀ, ਇੱਕ ਡੈੱਡ ਬੋਡੀ ਸੰਤੋਖਪੁਰੇ ਮਹੱਲੇ ਦੇ ਕੋਈ ਬਾਹਰ ਪਈ ਹੈ, ਉਹ ਲੈ ਕੇ ਅਸੀਂ ਮੋਰਚੀ ਦੇ ਸਿਵਲ ਹਸਪਤਾਲ ਰਖਾ ਦਿੱਤੀ ਹੈ। ਉਹਨੂੰ 72 ਘੰਟੇ ਤੱਕ ਹਸਪਤਾਲ ਰੱਖਿਆ ਜਾਊਗਾ ਮੋਰਚੇ ਵਿੱਚ, ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏਗੀ।